ਇਹਦਾ 32 ਲੀਟਰ ਦਾ ਸੱਜਰ ਦਾ ਰਿਕਾਰਡ ਹੈ ਸੱਜਰ ਦਾ 32 ਲੀਟਰ ਦਾ ਤੋਂ ਕੱਢਿਆ ਹੋਇਆ ਹੈ ਹਾਂਜੀ ਇੱਕ ਮਹੀਨਾ 7-8 ਦਿਨਾਂ ਟੀਕਾ ਪ੍ਰਾਇਮ ਹੋਇਆ ਪਰ ਆਪਾਂ ਖਾਲੀ ਕਰਕੇ ਦੇਵਾਂਗੇ ਦੰਦਾ ਕਿ ਹੋਊਗੀ ਕਿ ਮੈਂ ਦੰਦਾ ਪੇ ਚੈੱਕ ਦੋਸਤੋ ਅੱਜ ਦੀ ਵੀਡੀਓ ਬਣਾ ਰਹੇ ਆਪਾਂ ਪਿੰਡ ਦਾ ਬੜੀ ਖਾਨਾ ਤਹਿਸੀਲ ਜੈਤੋ ਤੇ ਜ਼ਿਲ੍ਹਾ ਇਹਨੂੰ ਫਰੀਦਕੋਟ ਪੈ ਜਾਂਦਾ ਜਿਹੜੇ ਘਰ ਤੇ ਆਪਾਂ ਵੀਡੀਓ ਬਣਾ ਰਹੇ ਆਂ ਬਾਈਆਂ ਦੀ ਤਕਰੀਬਨ ਡੈਰੀ ਹੈ ਦੁੱਧ ਦਾ ਕੰਮ ਹੈ ਤੇ ਕੋਈ ਤੁਸੀਂ ਦੇਖ ਸਕਦੇ ਹੋ ਤੇ ਨਾਲ ਨਾਲ ਥੋੜਾ ਬਹੁਤਾ ਵਪਾਰ ਦਾ ਕੰਮ ਵੀ ਕਰ ਲੈਂਦੇ ਆਗੇ ਤੇ ਇਹਨਾਂ ਪਸ਼ੂਆਂ ਦੇ ਵਿੱਚੋਂ ਦੋ ਨਗ ਬਕਾਊ ਕਰੇ ਆ ਬਾਈ ਤੇ ਦੋ ਨਗ ਉਧਰ ਦੂਜੇ ਪਾਸੇ ਖੜੇ ਆ ਦੋ ਇੱਧਰ ਆ ਗਏ ਝੋਟੀ ਆ ਇੱਕ ਗਾਂ ਤੇ ਦੋ ਜਾਂਤੀਆਂ ਮਾਂ ਉਧਰ ਦੂਜੇ ਘਰੇ ਖੜੀਆਂ ਉਹ ਵੀ ਤੁਹਾਨੂੰ ਆਪਾਂ ਦੇਖਾਉਣ ਉਹਨੂੰ 4 ਲੱਖ ਪਟਾਉਂਗੇ ਅੱਲੀ ਆਪਾਂ ਕਰਦੇ ਆ ਤੇ ਇਹਨੂੰ ਤਾਂ ਫਾਇਦੇ ਲਈ ਮਾੜੇ ਵੀਡੀਓ ਦੇ ਵਿੱਚ ਹੀ ਹੋਣਗੇ ਕੱਲੀ ਕਲੀ ਨਕਸਾ ਹੋਰ ਦੇ ਆਮਾ ਦੇ ਕਲੀ ਕਲੀ ਦੇ ਫਤਿਹ ਦੇ ਇਹਦੇ ਨਾਲ ਆਪ ਜੀ ਕੋਲ ਦੰਦੀ ਕਰਕੇ ਜਿਹੜਾ ਵੀ ਤੁਸੀਂ ਨਾਲ ਕਰਦੇ ਆ ਆਪ ਜੀ ਕੋਲ ਕਲੀ ਦਾ ਹੈ ਇਹਦਾ ਆ ਇਹ ਵੀ ਤੋਂ ਬਾਕੀ ਇਹ ਪਤਾ ਇਹਦੋਂ ਆ ਪਾਸਾ ਹੀ ਲੈ ਕੇ ਜੰਮੀਆ ਤੇ ਬਾਈ ਨਾਲ ਗੱਲ ਜਿਹੜੇ ਰੱਖੋ ਨਾ ਕਰੇ ਗਏ ਇਹਨਾਂ ਨਾਲ ਜੀ ਕੋਲ ਆ ਕੇ ਇਹ ਤੋਂ ਮਿਲਦੇ ਆ ਅਜੀ ਬਾਈ ਜੀ ਸਾਸੀ ਗੱਲ ਜੀ ਸਾਸੀ ਗੱਲ ਬਾਈ ਜੀ ਬਈ ਆਪਣਾ ਨਾਮ ਲਾ ਲਓ ਨਾਮ ਮਨਪ੍ਰੀਤ ਸਿੰਘ ਹੈ ਜੀ ਠੀਕ ਹੈ ਜੀ ਪਿੰਡ ਗਵਿੰਦਗੜ ਦਬੜੀ ਖਾਨਾ ਹਾਂ ਜੀ ਤਹਿਸੀਲ ਜੇਤੋ ਜਿਲ੍ਹਾ ਫਰੀਦਕੋਟ ਜਿਲ੍ਹਾ ਫਰੀਦਕੋਟ ਹਾਂ ਜੀ ਨੇੜੇ ਆਪਾਂ ਨੂੰ 8 ਕਿਲੋਮੀਟਰ ਜੇਤੋ ਮੰਡੀ ਹੈ ਜੀ ਹਾਂ ਜੀ 6 ਕਿਲੋਮੀਟਰ ਬਾਜਾ ਖਾਨਾ ਹੈ ਠੀਕ ਹੈ ਤੋਂ ਟੈਕਸ ਵਾਲਾ ਜੀਦਾ ਪਿੰਡ ਉਹ ਵੀ ਜਾਨੀ ਕਿ 3-4 ਕਿਲੋਮੀਟਰ ਹੈ 3-4 ਕਿਲੋਮੀਟਰ ਉਹ ਹੈ ਹਾਂ ਜੀ ਇਹ ਵਿਚਾਲੇ ਆ ਜਾਂਦਾ ਪਿੰਡ ਵਿਚਾਲੇ ਆ ਜਾਂਦਾ ਜੀ ਠੀਕ ਹੈ ਤੇ ਆਪਾਂ ਬਾਈ ਭਾਦਰ ਪਹਿਲੇ ਨੰਬਰ ਤੇ ਜਾਵਦੇ ਸ਼ੁਰੂ ਕਰ ਲਗੇ ਏ ਬਾਈ ਤੁਸੀਂ ਆਪ ਵੀ ਆਈਡੀਆ ਲਾ ਲਓ ਥੋੜਾ ਜਿਹਾ ਜਰਸੀ ਦਾ ਕ੍ਰੋਸ ਹੈ ਹਾਂਜੀ ਤੇ ਸਿੰਘ ਹੈਗੇ ਮਾਰਦੀ ਬਿਲਕੁਲ ਨਹੀਂ ਜਸ ਸਿੰਘ ਹੈਗੇ ਉਹ ਜਣੀ ਕੋਈ ਦਿੱਕਤ ਨਹੀਂ ਹਾਂਜੀ ਸੇਲ ਠੰਡੀ ਹੈ ਜਮਾ ਇੱਕ ਨੰਬਰ ਚਲ ਆੜੀ ਕੋਈ ਗੱਲ ਹਾਂਜੀ ਦੂਜਾ ਸੂਈ ਹੋਈ ਹੈ ਸੂਈ ਇਹਨਾਂ ਨੂੰ ਪੰਜ ਤੋਂ 6 ਮਹੀਨੇ ਹੋ ਗਏ ਪੰਜ 6 ਮਹੀਨੇ ਸੂਈ ਹੋ ਹਾਂਜੀ ਗੱਬਰ ਨਹੀਂ ਹੈਗੀ ਖਾਲੀ ਟੋਕਰ ਹੈ ਟੋਕਰ ਮੰਨ ਲਿਓ ਹਾਂਜੀ 8 ਕਿਲੋ ਦੁੱਧ ਹੈ 8 ਕਿਲੋ ਦੁੱਧ ਸੇਲ ਠੰਡੀ ਹੈ ਜਮਾ ਇੱਕ ਨੰਬਰ ਠੀਕ ਹੈ ਇਹ ਬੱਚਾ ਬੱਚਾ ਨਹੀਂ ਹੈਗਾ ਨਾ ਨਹੀਂ ਬੱਚਾ ਨਹੀਂ ਹੈਗਾ ਜੀ ਮਿਲਦੀ ਨਹੀਂ ਮਿਲਦੀ بس ਚਾਟ ਪਾ ਕੇ ਜੀ ਨਿਆਣਾ ਪਾ ਕੇ ਚਾਰ ਬਰ ਮਿਲਦਾ ਹਾਂਜੀ ਤੇ ਇਹਦਾ ਜਿਹੜਾ ਮੁੱਲ ਹੈਗਾ ਜੀ ਉਹ 18000 ਰਾਈ 18000 ਮੁੱਲ ਹਾਂਜੀ 8 ਲੀਟਰ ਦੁੱਧਾ 8 ਲੀਟਰ ਦੁੱਧਾ ਜੀ ਮੌਕੇ ਤੇ ਮੰਨ ਤਾ ਨਾ ਉਹ ਹੋ ਚੁਗਾ ਜੀ ਮੰਨ ਤਾ ਹੋਰ ਵੀ ਹੋ ਜੀ ਹਾਂਜੀ ਠੀਕ ਹੈ ਕੌਣ ਜਾਣ ਦੇ ਗੋਗੇ ਕੌਣ ਇੱਕ ਨੰਬਰ ਹੈ ਬਾਈ ਜੀ ਸੀਲ ਠੰਡੀ ਜਾਵਾ ਠੀਕ ਹੈ ਉਹ ਜਿਦੋਂ ਤੋਂ ਪਹਿਲੇ ਨੰਬਰ ਤੇ ਮੌਫਾ ਇਹ ਜੈਫਰੋ ਦਾ ਨਾ ਕਰ ਰਹੇ ਆ ਵੀ ਸੈਂਟੀਫਿਊਜ ਰਹਿ ਗਈ ਆ ਵੀ 8 ਲੀਟਰ ਦੁੱਧਾ ਪੰਜ ਤੋਂ 6 ਮਹੀਨੇ ਲੱਗਦੇ ਹੋਗੇ ਇਹ ਅੱਜ ਦੀ ਸੈਰ ਹੈ। ਇਹ ਨੋਟਿੰਗ ਦਿਨ ਲੈਣੀਸ ਬਹੁਤ ਵਧੀਆ ਸੀ। ਜਿੰਨੇ ਬਾਲ ਦੇ ਵਿੱਚ ਬਹੁਤ ਮਿਲਦਾ ਨਹੀਂ। ਸਾਰਾ ਯਾਰ ਰੇਟ ਆ ਬਾਕੀ ਮੜਾ ਮਤਮ। ਥਾਂ ਲੈ ਵਾ ਪੂਰਾ ਸਾਫ ਸੁਥਰਾ ਹੀ। ਮਾਨ ਤਨ ਹੋ ਜਾਊਗਾ। ਚੰਗੀ ਥਾਂ ਹੀ ਵੀ ਆ। ਬਾਤੀ ਮੰਦਰ ਬਹੁਤ ਚੰਗੀ ਆ। ਥਾਂ ਲੈ ਵੀ ਚੰਗੀ ਆ। ਆ। ਮੁਕੀ ਦਵਾਈ ਵਾਲੇ ਦਾ ਸਭੀ ਮਾਇਆ ਦੀ ਉਪਤ ਹੋਣਾ। ਚੰਗੀ ਆ ਖਾ। ਹਰੇਕ ਬਹੁਤ। ਰੇਟ ਬਹੁਤ ਜਿਆਦਾ। ਘੱਟ ਰੇਟ ਮੰਗਦੇ ਆਪਾਂ। ਬੱਤ ਤੇ ਨੁਮੀਰਾ ਤਬਾਹ ਗਰੀਆ ਦੂਜੇ ਨੰਬਰ ਤੇ ਬਾਈ ਅੱਜ ਛੋਟੀ ਦੀ ਡਿਟੇਲ ਹੈ ਇਹ ਬਾਈ ਜੀ ਪਹਿਲਾ ਸੂਆ ਸੂਈ ਹੋਈ ਹੈ ਹਾਂਜੀ ਇਹਨੂੰ ਸੂਈ ਨੂੰ ਸਾਢੇ ਤਿੰਨ ਮਹੀਨੇ ਹੋ ਗਏ ਜੀ ਠੀਕ ਆ ਠੀਕ ਹੈ ਜੀ ਦੇਖੋ ਸਰ ਇੱਕ ਮਹੀਨਾ 7-8 ਦਿਨਾਂ ਟਿਕਾ ਭਰਾ ਇਹਨੂੰ ਹੋਇਆ ਪਰ ਆਪਾਂ ਖਾਲੀ ਕਹਿ ਕੇ ਦੇਵਾਂਗੇ ਠੀਕ ਆ ਟਿਕਾ ਭਰਾ ਨੂੰ ਯਾਨੀ ਕਿ ਇੱਕ ਮਹੀਨਾ 7-8 ਦਿਨ ਹੋ ਗਏ ਹਾਂਜੀ ਕਿਉਂਕਿ ਚੱਕ ਚ ਨਹੀਂ ਆਉਂਦੀ ਇੱਕ ਕਦੇ ਨਹੀਂ ਆਉਂਦੀ ਆਪਾਂ ਖਾਲੀ ਕਹਿ ਗਈ ਦੇਣੀ ਹਾਂਜੀ ਸੇਠੰਦੀ ਆ ਇੱਕ ਨੰਬਰ ਦੁੱਧ ਜਿਹੜਾ ਇਹਦਾ ਹਰਲੇ ਹਾਜ਼ਰ ਆ 4 ਤੋਂ 5 ਕਿਲੋ ਐ 4-5 ਕਿਲੋ ਦੋਨੋਂ ਦਾ ਹਾਂਜੀ ਇੱਕ ਗਰਮੀ ਥੋੜੀ ਪੈਣ ਕਰਕੇ ਵੀ ਫੇਰ ਅਸੀਂ ਯੂਜ ਨਹੀਂ ਕਰਦੇ ਹੁਣ ਕੱਲੇ ਦਾਣੇ ਤੇ ਜਲਦੀ ਆ ਤਾਂ ਕਰਕੇ ਹੋ ਸਕਦਾ ਵੀ ਇਹ ਦੁੱਧ ਘਟਾ ਕੇ ਕਿਲੋ ਕਿ ਪਹਿਲਾਂ 6 ਕਿਲੋ ਦੁੱਧ ਸੀ ਇਹ ਜੀ ਪਹਿਲਾਂ ਵੱਧ ਸੀ ਹਾਂਜੀ ਤੇ ਮਗਰੇ ਦੇ ਕੱਟੀ ਹੈ ਜੀ ਮਗਰੇ ਕੱਟੀ ਹੈਗੀ ਹਾਂਜੀ ਕੱਟੀ ਆ ਖੜੀ ਆ ਆ ਕੱਟੀ ਆ ਨਾ ਹਾਂਜੀ ਠੀਕ ਆ ਯਾਨੀ ਗੱਬੜਦਾ ਨਹੀਂ ਕਰ ਫਾਰਮ ਆਏਗਾ ਗੱਬੜਦਾ ਕਨਫਰਮ ਨਹੀਂ ਬਾਈ ਜੀ ਹਾਂਜੀ ਮੁੱਲੇ ਦਾ ਇਹਦਾ ਮੁੱਲ 65000 ਹੈ ਜੀ ਮੇਰਾ ਮੁੱਲ 60000 ਯਾਰ ਹਾਂਜੀ ਮੌਕੇ ਤੇ ਹੋ ਜੂਏ ਇਹਦਾ ਹਾਂਜੀ ਇਹਦੇ ਤੇ ਹੋ ਜੂਗਾ ਜੀ ਮੰਨਦਾ ਤੇ ਕੀ ਗੱਲ ਲੱਗਿਆ ਵਾ ਬਹਿ ਕੇ ਖਾ ਲੀ ਇਸਕਾਰ ਤੋਂ ਵੀ ਦੇਖਦਾ ਤਾਂ ਵੀ ਚੰਗੀ ਹੈ ਤੇ ਮੇਰੇ ਮੁੱਲੇ ਦੇ ਪਿੱਛੇ ਨਾਲੇ ਹੋ ਕੇ ਮਰੀ ਵੀ ਆ ਬਾਕੀ ਚੰਗੀ ਆ ਗੱਡਾ ਡਾਰਟੀ ਵਧੀਆਗਾ ਤੇ ਨਾਲੇ ਵੀ ਸਾਫ ਸੁਥਰੀ ਆ

ਠੀਕ ਹੈ ਇੱਕ ਨੰਬਰ ਠੰਡੀ ਸੀਲ ਹੈ ਜੀ ਬੱਚੇ ਦੀ ਲੋੜ ਨਾ ਜੀ ਠੀਕ ਹੈ ਉਹ ਮੈਲ ਜੀ ਨੂੰ ਬੋਲਣਾ ਨਹੀਂ ਦੋਨੇ ਟਾਈਮ ਭਾਈ ਜੀ ਦੋਨੇ ਟਾਈਮ 2.5 ਕਿਲੋ ਵੀ ਦੇਣ ਦੀ ਇੱਕ ਟਾਈਮ ਕਦੇ 3 ਵੀ ਕਰ ਜਾਂਦੀ ਆ ਠੀਕ ਹੈ ਚਾ ਬਸ ਆਪਾਂ ਕਿਲੋ ਘੱਟ ਹੀ ਦੱਸਈ ਚਾਰ ਤੋਂ ਪੰਜ ਕਿਲੋ ਦੋ ਦੀ ਠੀਕ ਹੈ ਹਾਂਜੀ ਮੈਨੂੰ ਤਸੱਲੀ ਕਰਵਾ ਬਸ ਤਸੱਲੀ ਕਰਕੇ ਆਦਾ ਪਸ਼ੂ ਫੇਜ ਦੇ ਜੀ ਕੋਈ ਵੀ ਬੰਦਾ ਠੀਕ ਇਹ ਇੰਦਰ ਬਾਈ ਜਰਸੀ ਦੀ ਕੀ ਡਿਟੇਲ ਹੈ ਜੀ ਇਹਦੀ ਇਹ ਬਾਈ ਜੀ ਤੀਜਾ ਸੋਹਾਂ ਸੋਈ ਹੋਈ ਆ ਠੀਕ ਹੈ ਠੀਕ ਹੈ ਜੀ ਇਹਨੂੰ ਸੋਈ ਨੂੰ ਹੋ ਗਈ ਜੀ 5 ਤੋਂ 6 ਮਹੀਨੇ ਹਾਂ ਜੀ ਤਾਂ 6 ਮਹੀਨੇ ਸੁਈ ਨੂੰ ਹਾਂ ਜੀ ਇਹਦਾ 32 ਲੀਟਰ ਦਾ ਸੱਜਰ ਦਾ ਰਿਕਾਰਡ ਹੈ ਸੱਜਰ ਦਾ 32 ਲੀਟਰ ਤੋਂ ਕੱਢਿਆ ਹੋਇਆ ਕੱਢਿਆ ਹੋਇਆ ਹੈ ਹਾਂ ਜੀ ਇਸ ਟਾਈਮ ਜਿਹੜਾ ਹਾਜ਼ਰ ਹੈ ਜੀ ਥੋੜੀ ਗਰਮੀ ਪੈਣ ਕਰਕੇ ਉਹ ਛੱਡ ਛੁਡ ਕਰਨ ਵਾਲੇ ਅਸੀਂ ਹੁਣ ਬாயੇ ਆ ਠੀਕ ਹੈ ਜੀ ਪਹਿਲਾਂ ਜਾਨੀ ਕਿ ਇਹ ਦੂਸਰੇ ਸੀਗੇ ਉਹ ਗਰਮੀ ਮਨਉਣ ਕਰਕੇ ਵੀ ਦੁੱਧ ਘਟ ਗਈ ਹੁਣ ਜਿਹੜਾ ਹਾਜ਼ਰ ਦੁੱਧ ਆ ਇਹ ਛੱਲੇ 11 ਤੋਂ 12 ਕਿਲੋ ਦੁੱਧ ਹਾਜ਼ਰ ਹੈ 11-12 ਲੀਟਰ ਹੁਣ ਹਾਜ਼ਰ ਹੈ ਹਾਂ ਜੀ ਹਾਂ ਚੱਲ ਰਹੀ ਦੋਨੇ ਟਾਈਮ ਮਿਲਦੀ ਦੋਨੇ ਟਾਈਮ ਮਿਲਦੀ ਸੀਰ ਠੰਡੀ ਇੱਕ ਨੰਬਰ ਠੀਕ ਹੈ ਨਿਆਣਾ ਪਾਓ ਚਾਹੇ ਨਾ ਪਾਓ ਬੰਦਾ ਚੋਏ ਬੁੜੀ ਚੋਏ ਕੋਈ ਚੱਕਣ ਹੋਰ ਤਾਂ ਨਹੀਂ ਕੋਈ ਡੱਕਾ ਹਾਂਜੀ ਗੱਬੜ ਕੇ ਮੈਂ ਬਰ ਰਹੀ ਨਹੀਂ ਨਹੀਂ ਗੱਬੜ ਨਹੀਂ ਜੀ ਹਾਲੂ ਹੋ ਗਿਆ ਜੀ ਖਾਲੀ ਹੈ ਜੀ ਇਹ ਲੋਕੀ ਤਰਜੁਮ 100 120 ਤੋਂ ਚੰਗਰੀ ਵਾਲੀ ਹੈ ਵੀ ਤੇ ਥੋੜਾ ਜਿਹਾ ਕਸਣ ਹੌਣ ਦੇ ਵਿੱਚ ਹੀ ਡੱਕਾ ਦਾ ਵੀ ਗੱਬੜ ਨਹੀਂ ਰਹੀ ਜੀ ਵੇਹਲਾ ਦੇਖ ਸਕਦੇ ਤੁਸੀਂ ਬਹੁਤ ਚੰਗੀ ਆ ਗਈ ਤੇ ਬਾਕੀ ਆਰਡਰ ਦੀ ਕੁਆਲਿਟੀ ਰਿਡੂਸਿਨ ਬਹੁਤ ਵਧੀਆ ਗਈ ਬਿਲਕੁਲ ਮੈਨ ਬਹੁਤ ਚੰਗੀ ਆ ਗਈ ਉਸ ਦੇ ਮੋਕਸ ਬਾਕੀ ਆਰਡਰ ਦੇਖ ਸਕਦੇ ਆ ਨਾੜਾ ਥਾਣਾ ਦੇ ਵਿੱਚ ਸਪੇਸ ਥਾਣਾ ਦਾ ਸਹਾਈ ਬਹੁਤ ਵਧੀਆ ਬਾਕੀ ਕੱਦਕਾਰ ਵੀ ਚੰਗਾ ਲਾ ਜਿਆਸੀ ਦਾ ਹੁੰਦਾ ਉਸ ਹਿਸਾਬ ਦੇ ਬਹੁਤ ਵਧੀਆ ਮੁੱਲੇ ਦਾ ਬਈ ਇਹ ਲਗਭਗ 43 ਹੈ ਰਾਈ 43 ਹਾਂਜੀ ਮੌਕੇ ਤੇ ਮਾਨਤਾ ਨ ਹੋ ਜੀ ਮੌਕੇ ਤੇ ਮਾਨਤਾ ਹਾਂਜੀ ਠੀਕ ਹੈ ਜੀ ਇਹਦੀ ਡਿਟੇਲ ਕੀ ਹੈ ਇਹ ਬਾਈ ਜੀ ਦੂਜਾ ਸੂਰਾ ਸੁੰਦੀ ਹੈ ਗੱਬਣ ਹੈ ਇਹ ਗੱਬਣ ਹਾਂਜੀ ਇਹ ਲੈ ਜੂਗੀ ਯਾਨੀ ਕਿ ਹਫਤੇ ਤੋਂ 10 ਦਿਨ ਲੈ ਜੂਗੀ ਠੀਕ ਆ ਹਫਤੇ ਤੋਂ 10 ਦਿਨਾਂ ਦੀ ਕੱਚੀ ਹੈ ਹਾਂਜੀ ਇਹ ਆਪਣੀ ਘਰ ਦੀ ਵੈੜ ਹੈ ਅੱਛਾ ਪਹਿਲੇ ਸੂਏ ਦਾ ਕਾਰਡ ਹੈ ਤਾਂ 15 ਕਿਲੋ ਦਾ ਹੈ ਪਹਿਲੇ ਸੂਏ 15 ਲੀਟਰ ਦਾ ਹੈ 15 ਲੀਟਰ ਦਾ ਹਾਂਜੀ ਇਸ ਵਾਰ ਕੀ ਉਮੀਦ ਆ ਇਸ ਵਾਰ ਆਸ ਉਮੀਦ ਯਾਨੀ ਕਿ ਵਧ ਗਈ ਹੈ ਜੀ ਦੇਖੋ 18 ਪਾ ਦੇ ਜਾਂ 20 ਪਾ ਦੇ ਠੀਕ ਹੈ ਇਹੋ ਕੀ ਵਧ ਜਾਣੀ ਹਾਂਜੀ ਠੀਕ ਹੈ ਤਿਆਰੀ ਚੰਗੀ ਹੈ ਖੈਰ ਬੈੜ ਦੀ ਸੇਹ ਠੰਡੀ ਹੈ ਇੱਕ ਨੰਬਰ ਠੀਕ ਹੈ ਬਲਤੇ ਲਾਪਸੀ ਦੇਖ ਸਕਦੇ ਹਾਂ ਤਿਆਰੀ ਵਧੀਆ ਗਈ ਹੈ ਨਾ ਹਾਂਜੀ ਹਾਂਜੀ ਬਹੁਤ ਆ ਜੀ ਐਡੋ ਨੇ ਪੂਰੀ ਪਈ ਹੈ ਜੀ ਚੋਣ ਚਾਂ ਦੇ ਕਿ ਮੇਰੇ ਹੀ ਚੋਣ ਇੱਕ ਨੰਬਰ ਹੈ ਜੀ ਸੇਹ ਠੰਡੀ ਹੈ ਕੋਈ ਚੱਕਰ ਨਹੀਂ ਜਾਸਿਆਂ ਸਾਨੂੰ ਪਤਾ ਹੀ ਹੈ ਠੰਡਗਾ ਹੀ ਹੁੰਦਾ ਹੈ ਜੀ ਤੇ ਰੇਟ ਹੈ ਦਾ ਇਹਦਾ ਰੇਟ ਹੈਗੇ 48000 ਇਹਦਾ ਰੇਟ 48000 ਹਾਂਜੀ ਮੌਕੇ ਤੇ ਹੋ ਜੂਗਾ ਜੀ ਮੌਕੇ ਤੇ ਦੋਈ ਹੋ ਜੂਗਾ ਹਾਂ ਹਾਂਜੀ ਠੀਕ ਹੈ ਜੋਸ ਸਮੇ ਦਾ ਰੇਟ ਹੈ 48000 ਬਸ ਕੀ ਮੌਕੇ ਦੇ ਮਾਨਤਨ ਹੋ ਜੂਗਾ ਹਫਤੇ ਤੋਂ 10 ਦਿਨਾਂ ਦੀ ਕੱਚੀ ਐ ਬਾਕੀ ਗਰਮੀ ਦੇ ਕਾਰਨ ਪਸ਼ੂ ਦਾ ਪਤਾ ਨਹੀਂ ਹੁੰਦਾ ਤੁਸੀਂ ਮੂੰਹ ਦੇ ਉਥੇ ਦੇ ਬੰਤਰ ਦਿਖਾ ਸਕਦੇ ਹੋ ਤੁਸੀਂ ਫੇਸ ਬਹੁਤ ਸੋਹਣਾ ਹੈ ਬਾਕੀ ਬੰਤਰ ਦੇਖ ਸਕਦੇ ਹੋ ਤੁਸੀਂ ਇਹ ਤਾਂ ਫਿਰ ਦੰਦਾ ਜਿਹਾ ਹੋਊਗੀ ਕਿ ਮੈਂ ਦੰਦਾ ਪਹਿ ਚੈੱਕ ਨਹੀਂ ਕਰੀ ਦੇਖ ਲੈਣੇ ਆ ਕੇ ਦੇਖ ਲਓ। ਸਾਡਾ ਚਾਚਾ ਵੀ ਮੰਨਿਆ। ਅਰੋਧਿਕ ਵਾਸਤੇ ਦੇਖ ਸਾਦੇ ਇਹ ਵੀ ਬਹੁਤ ਵਧੀਆ ਜੀ। ਦੇਖ ਸਾਦੇ ਥਾਣਾ ਬਹੁਤ ਚੰਗੇ ਆਗੇ। ਤੇ ਤਿਆਰੀ ਵੀ ਚੰਗੀ ਹੈ, ਬਾਕੀ ਹਜੇ ਕੱਚੀ ਹੈਗੀ। ਮੈਂ ਦਾ ਵੀ ਵਧੀਆ ਆਰਡਰ ਤਿਆਰ ਕਰੂਗੀ, ਚੰਗੀ ਤਿਆਰੀ ਕਰੂਗੀ। ਵੈਲਕਮਨ ਇਹਦੀ ਵੀ ਦੇਖ ਸਕਦੇ ਹੋ। ਸਪੇਸ ਤੇ ਥਾਣਾ ਦਾ ਸਜਜ ਵੀ ਬਹੁਤ ਵਧੀਆ। ਬਾਕੀ ਬੈਕ ਸਾਈਡ ਤੋਂ ਦੇਖ ਸਕਦੇ ਹੋ। ਚੰਗੀ ਹੈ ਨਾ ਨੰਬਰ ਸਮੇਂ ਸੀ ਤੁਹਾਨੂੰ ਵੀ ਪਤਾ ਲੰਦਾ ਹੋਊਗਾ ਤੁਸੀਂ ਕੰਟੈਕਟ ਕਰ ਸਕਦੇ ਹੋ ਉਹਨਾਂ ਦੇ ਕੋਈ ਵੀ ਨਾਲ ਬਸਾਲ ਨਾ ਕਰ ਸਕਦੇ ਹੋ ਇੱਥੇ ਆ ਕੇ ਆਪ ਜੀ ਫੋਲੋ ਕਰ ਲਈ ਕਰ ਪੂਰੀ ਕੁਆਲਿਫਾਈ ਕਰਕੇ ਫੇਰ ਤੁਸੀਂ ਚਾਹਵਦੇ ਜੀ ਸਕਦੇ ਹੋ ਵੀਡੀਓ ਦੇ ਅੰਤ ਤੱਕ ਜੋੜਨ ਲਈ ਸਾਰੇ ਭਰਾਵਾਂ ਦਾ ਧੰਨਵਾਦ ਹੈ ਐਡਰੈਸ ਬੋਲਦੇ ਜੈਨ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ